ਤੁਸੀਂ ਬਾਬਾ ਜੀ ਦੇਖਿਆ?
ਹਾਂ, ਇਦਾਂ ਦੇ ਹੁੰਦੇ ਬਾਬਾ ਜੀ, ਕਹਿੰਦੇ ਬੱਚੇ ਰੱਬ ਦਾ ਰੂਪ ਹੁੰਦੇ ਆ।
ਬਾਬਾ ਜੀ ਪੰਜਾਬੀ ਚ ਬੋਲਦਾ।
ਹਾਂ, ਇਹ ਤਾਂ ਸੋਚਣ ਵਾਲੀ ਗੱਲ ਆ ਯਾਰ, ਬਾਬਾ ਜੀ ਕਿਹੜੀ ਲੈਂਗੁਏਜ ਬੋਲਦੇ ਆ? ਬਾਬਾ ਜੀ ਬੋਲਦੇ ਆ ਦਿਲ ਦੀ ਲੈਂਗੁਏਜ, ਜਿਹੜੀ ਸਭ ਨੂੰ ਸਮਝ ਆ ਜਾਂਦੀ ਹੈ।
ਓ ਨਾਈਸ। ਤੁਸੀਂ ਬਾਬਾ ਜੀ ਦੇਖਿਆ?
ਹਾਂ, ਇਦਾਂ ਦੇ ਹੁੰਦੇ ਬਾਬਾ ਜੀ, ਕਹਿੰਦੇ ਬੱਚੇ ਰੱਬ ਦਾ ਰੂਪ ਹੁੰਦੇ ਆ।
ਬਾਬਾ ਜੀ ਪੰਜਾਬੀ ਚ ਬੋਲਦਾ।
ਹਾਂ, ਇਹ ਤਾਂ ਸੋਚਣ ਵਾਲੀ ਗੱਲ ਆ ਯਾਰ, ਬਾਬਾ ਜੀ ਕਿਹੜੀ ਲੈਂਗੁਏਜ ਬੋਲਦੇ ਆ? ਬਾਬਾ ਜੀ ਬੋਲਦੇ ਆ ਦਿਲ ਦੀ ਲੈਂਗੁਏਜ, ਜਿਹੜੀ ਸਭ ਨੂੰ ਸਮਝ ਆ ਜਾਂਦੀ ਹੈ।
ਓ ਨਾਈਸ। ਤੁਸੀਂ ਬਾਬਾ ਜੀ ਦੇਖਿਆ?
ਹਾਂ, ਇਦਾਂ ਦੇ ਹੁੰਦੇ ਬਾਬਾ ਜੀ, ਕਹਿੰਦੇ ਬੱਚੇ ਰੱਬ ਦਾ ਰੂਪ ਹੁੰਦੇ ਆ।
ਬਾਬਾ ਜੀ ਪੰਜਾਬੀ ਚ ਬੋਲਦਾ।
ਹਾਂ, ਇਹ ਤਾਂ ਸੋਚਣ ਵਾਲੀ ਗੱਲ ਆ ਯਾਰ, ਬਾਬਾ ਜੀ ਕਿਹੜੀ ਲੈਂਗੁਏਜ ਬੋਲਦੇ ਆ? ਬਾਬਾ ਜੀ ਬੋਲਦੇ ਆ ਦਿਲ ਦੀ ਲੈਂਗੁਏਜ, ਜਿਹੜੀ ਸਭ ਨੂੰ ਸਮਝ ਆ ਜਾਂਦੀ ਹੈ।
ਓ ਨਾਈਸ। ਤੁਸੀਂ ਬਾਬਾ ਜੀ ਦੇਖਿਆ?
ਹਾਂ, ਇਦਾਂ ਦੇ ਹੁੰਦੇ ਬਾਬਾ ਜੀ, ਕਹਿੰਦੇ ਬੱਚੇ ਰੱਬ ਦਾ ਰੂਪ ਹੁੰਦੇ ਆ।
ਬਾਬਾ ਜੀ ਪੰਜਾਬੀ ਚ ਬੋਲਦਾ।
ਹਾਂ, ਇਹ ਤਾਂ ਸੋਚਣ ਵਾਲੀ ਗੱਲ ਆ ਯਾਰ, ਬਾਬਾ ਜੀ ਕਿਹੜੀ ਲੈਂਗੁਏਜ ਬੋਲਦੇ ਆ? ਬਾਬਾ ਜੀ ਬੋਲਦੇ ਆ ਦਿਲ ਦੀ ਲੈਂਗੁਏਜ, ਜਿਹੜੀ ਸਭ ਨੂੰ ਸਮਝ ਆ ਜਾਂਦੀ ਹੈ।
ਓ ਨਾਈਸ। ਤੁਸੀਂ ਬਾਬਾ ਜੀ ਦੇਖਿਆ?
ਹਾਂ, ਇਦਾਂ ਦੇ ਹੁੰਦੇ ਬਾਬਾ ਜੀ, ਕਹਿੰਦੇ ਬੱਚੇ ਰੱਬ ਦਾ ਰੂਪ ਹੁੰਦੇ ਆ।
ਬਾਬਾ ਜੀ ਪੰਜਾਬੀ ਚ ਬੋਲਦਾ।
ਹਾਂ, ਇਹ ਤਾਂ ਸੋਚਣ ਵਾਲੀ ਗੱਲ ਆ ਯਾਰ, ਬਾਬਾ ਜੀ ਕਿਹੜੀ ਲੈਂਗੁਏਜ ਬੋਲਦੇ ਆ? ਬਾਬਾ ਜੀ ਬੋਲਦੇ ਆ ਦਿਲ ਦੀ ਲੈਂਗੁਏਜ, ਜਿਹੜੀ ਸਭ ਨੂੰ ਸਮਝ ਆ ਜਾਂਦੀ ਹੈ।
ਓ ਨਾਈਸ। ਤੁਸੀਂ ਬਾਬਾ ਜੀ ਦੇਖਿਆ?
ਹਾਂ, ਇਦਾਂ ਦੇ ਹੁੰਦੇ ਬਾਬਾ ਜੀ, ਕਹਿੰਦੇ ਬੱਚੇ ਰੱਬ ਦਾ ਰੂਪ ਹੁੰਦੇ ਆ।
ਬਾਬਾ ਜੀ ਪੰਜਾਬੀ ਚ ਬੋਲਦਾ।
ਹਾਂ, ਇਹ ਤਾਂ ਸੋਚਣ ਵਾਲੀ ਗੱਲ ਆ ਯਾਰ, ਬਾਬਾ ਜੀ ਕਿਹੜੀ ਲੈਂਗੁਏਜ ਬੋਲਦੇ ਆ? ਬਾਬਾ ਜੀ ਬੋਲਦੇ ਆ ਦਿਲ ਦੀ ਲੈਂਗੁਏਜ, ਜਿਹੜੀ ਸਭ ਨੂੰ ਸਮਝ ਆ ਜਾਂਦੀ ਹੈ।
ਓ ਨਾਈਸ। ਤੁਸੀਂ ਬਾਬਾ ਜੀ ਦੇਖਿਆ?
ਹਾਂ, ਇਦਾਂ ਦੇ ਹੁੰਦੇ ਬਾਬਾ ਜੀ, ਕਹਿੰਦੇ ਬੱਚੇ ਰੱਬ ਦਾ ਰੂਪ ਹੁੰਦੇ ਆ।
ਬਾਬਾ ਜੀ ਪੰਜਾਬੀ ਚ ਬੋਲਦਾ।
ਹਾਂ, ਇਹ ਤਾਂ ਸੋਚਣ ਵਾਲੀ ਗੱਲ ਆ ਯਾਰ, ਬਾਬਾ ਜੀ ਕਿਹੜੀ ਲੈਂਗੁਏਜ ਬੋਲਦੇ ਆ? ਬਾਬਾ ਜੀ ਬੋਲਦੇ ਆ ਦਿਲ ਦੀ ਲੈਂਗੁਏਜ, ਜਿਹੜੀ ਸਭ ਨੂੰ ਸਮਝ ਆ ਜਾਂਦੀ ਹੈ।
ਓ ਨਾਈਸ। ਤੁਸੀਂ ਬਾਬਾ ਜੀ ਦੇਖਿਆ?
ਹਾਂ, ਇਦਾਂ ਦੇ ਹੁੰਦੇ ਬਾਬਾ ਜੀ, ਕਹਿੰਦੇ ਬੱਚੇ ਰੱਬ ਦਾ ਰੂਪ ਹੁੰਦੇ ਆ।
ਬਾਬਾ ਜੀ ਪੰਜਾਬੀ ਚ ਬੋਲਦਾ।
ਹਾਂ, ਇਹ ਤਾਂ ਸੋਚਣ ਵਾਲੀ ਗੱਲ ਆ ਯਾਰ, ਬਾਬਾ ਜੀ ਕਿਹੜੀ ਲੈਂਗੁਏਜ ਬੋਲਦੇ ਆ? ਬਾਬਾ ਜੀ ਬੋਲਦੇ ਆ ਦਿਲ ਦੀ ਲੈਂਗੁਏਜ, ਜਿਹੜੀ ਸਭ ਨੂੰ ਸਮਝ ਆ ਜਾਂਦੀ ਹੈ।
ਓ ਨਾਈਸ।